Nagar Nigam Mohali ਅਤੇ GMADA ਵੱਲੋਂ ਮੋਹਾਲੀ ਵਿੱਚ ਪੰਜਾਬ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਦਾ ਹਵਾਲਾ ਦਿੰਦੇ ਹੋਏ ਚਲਾਈ ਗਈ Encroachment Drive ਦੌਰਾਨ ਮੋਹਾਲੀ ਦੇ Phase ਗਿਆਰਾਂ ਵਿੱਚ ਸ਼ੋਰੂਮ ਮਾਲਕਾਂ ਵੱਲੋਂ ਕੀਤੇ ਗਏ ਨਜਾਇਜ਼ ਕਬਜ਼ਿਆਂ ਨੂੰ ਹਟਾਉਣ ਲਈ ਮੁਹਿੰਮ ਚਲਾਈ ਗਈ।
ਮਾਨਯੋਗ ਹਾਈ ਕੋਰਟ ਵੱਲੋਂ ਅ, ਜਿਹੜੇ ਨਜਾਇਜ਼ ਕਬਜ਼ਿਆਂ ਸੰਬੰਧੀ ਕੰਟੈਂਪਟ ਇੱਕ ਚੱਲ ਰਹੀ ਆ, ਉਸ ਕੰਟੈਂਪਟ 'ਚ ਪਿਛਲੇ ਕਾਫੀ ਦਿਨਾਂ ਤੋਂ ਨਗਰ ਨਿਗਮ, GMADA ਤੇ ਵੱਖ-ਵੱਖ ਡਿਪਾਰਟਮੈਂਟਾਂ ਦੀ ਸਾਂਝੀ ਟੀਮ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਨਜਾਇਜ਼ ਕਬਜ਼ੇ ਜਿਹੜੇ ਟੈਂਪਰੇਰੀ ਔਰ ਪਰਮਾਨੈਂਟ ਉਹਨਾਂ ਨੂੰ ਉਠਾਉਣ ਵਾਸਤੇ। ਉਸੇ ਲੜੀ ਤਹਿਤ ਅੱਜ ਗਿਆਰਾਂ ਫੇਸ ਕਾਰਵਾਈ ਸ਼ੁਰੂ ਕੀਤੀ ਹੋਈ ਹੈ ਸਵੇਰ ਦੀ। ਸ਼ੋਰੂਮਾਂ ਦੇ ਪਿੱਛੇ ਜਿੰਨੇ ਨਜਾਇਜ਼ ਬਣੇ ਹੋਈਆਂ ਸੀ ਸਟਰਕਚਰ, ਸਾਰੀਆਂ ਤੋੜ ਦਿੱਤੀਆਂ ਗਈਆਂ। ਇਸੇ ਤਰ੍ਹਾਂ ਟੈਂਪਰੇਰੀ ਇੰਕਰੋਚਮੈਂਟਸ ਜਿਹੜੀਆਂ ਫੁੱਟਪਾਥ ਤੇ ਆ, ਉਹਨਾਂ ਨੂੰ ਵੀ ਰਿਮੂਵ ਕੀਤਾ ਜਾ ਰਿਹਾ ਉਹਨਾਂ ਹੁਕਮਾਂ ਤਹਿਤ ਹਾਈ ਕੋਰਟ ਦੇ।
ਇੱਥੇ ਕੁਝ ਲੋਕ ਇਦਾਂ ਦੇ ਵੀ ਨੇ ਜਿਹੜੇ ਕਹਿੰਦੇ ਸਾਡੇ ਕੋਲ ਸਟੇ ਹੈ।
ਦੇਖੋ ਜੀ, ਇਹ ਆਪਾਂ ਨੂੰ ਪਤਾ ਵੀ ਆਪਾਂ ਕੰਟੈਂਪਟ ਤੇ ਕਾਰਵਾਈ ਕਰ ਰਹੇ ਹਾਂ ਤੇ ਕੰਟੈਂਪਟ ਤੇ ਮੈਂ ਨਹੀਂ ਸਮਝਦਾ ਵੀ ਕੋਈ ਸਟੇ ਲਾਗੂ ਹੁੰਦਾ ਜਦੋਂ ਕੰਟੈਂਪਟ ਲੱਗ ਜਾਂਦੀ ਹੈ। ਹੁਣ ਮਾਨਯੋਗ ਹਾਈ ਕੋਰਟ ਦੀ ਹੀ ਕੰਟੈਂਪਟ ਆ ਔਰ ਉਹਦੇ ਤਹਿਤ ਹੀ ਸਾਰੇ ਡਿਪਾਰਟਮੈਂਟ ਕੰਮ ਕਰ ਰਹੇ ਆ।
ਤੇ ਇਸ ਤੋਂ ਇਲਾਵਾ ਹੁਣ ਅ, ਪੂਰੀ ਮੋਹਾਲੀ ਚੱਲੂ ਕੰਮ?
ਇਹ ਪੂਰੀ ਮੋਹਾਲੀ 'ਚ ਚੱਲੇਗਾ। ਪਿਛਲੇ ਮੇਰੇ ਖਿਆਲ ਦਸ ਦਿਨ ਤੋਂ ਇਹ ਕਾਰਵਾਈ ਚੱਲ ਰਹੀ ਹੈ, ਚਾਰ ਫੇਸ, ਪੰਜ ਫੇਸ, ਅੱਜ ਗਿਆਰਾਂ ਫੇਸ ਸ਼ੁਰੂ ਹੋਈ ਹੈ।
ਨਹੀਂ, ਹੁਣ ਮਤਲਬ ਜਿੱਦਾਂ ਸ਼ੋਰੂਮਾਂ ਦੇ ਪਿਛਲੇ ਪਾਸੇ ਵੀ ਸ਼ੁਰੂ ਹੋ ਗਈ ਕਾਰਵਾਈ?
ਹਾਂਜੀ, ਤਕਰੀਬਨ ਦੇਖੋ ਤੁਸੀਂ ਜਾ ਕੇ ਸਾਰੀ ਡੈਮੋਲੀਸ਼ਨ ਹੋ ਚੁੱਕੀ ਆ, ਜਿੰਨੀ ਟੈਂਪਰੇਰੀ ਸਟਰਕਚਰ ਸੀ ਸਾਰੀ ਤੋੜ ਦਿੱਤੀ ਗਈ ਹੈ।
ਕੁਝ ਲੋਕਾਂ ਨੇ ਅ, ਆਪਣੇ ਜਨਰੇਟਰਸ ਵਗੈਰਾ ਵੀ ਰੱਖੇ ਹੋਏ ਨੇ, ਕੁਝ ਟੈਂਕੀਆਂ ਬਣਾਈਆਂ ਹੋਈਆਂ ਨੇ, ਉਹਨਾਂ ਦਾ ਵੀ ਕੋਈ ਕਾਰਵਾਈ ਕੀਤੀ?
ਬਿਲਕੁਲ ਸਰ, ਉਸੇ ਤਰ੍ਹਾਂ ਜਿੱਦਾਂ ਇੱਥੇ ਹੋ ਰਹੀ ਹੈ, ਜਿੱਥੇ ਵੀ ਜਨਰੇਟਰ ਪਿੱਛੇ ਰੱਖੇ ਹੋਏ ਨੇ, ਟੈਂਪਰੇਰੀ ਸਟਰਕਚਰ ਬਣਾ ਕੇ ਜਾਂ ਕਿਸੇ ਨੇ ਕੋਈ ਪਾਣੀ ਦੇ ਡੰਪ ਬਣਾਏ ਆ, ਉਹ ਵੀ ਕਾਰਵਾਈਆਂ ਸਾਰੀਆਂ ਕੀਤੀਆਂ ਜਾਂਦੀਆਂ।
ਕੋਈ ਅ, ਹੁਣ ਜਿੱਦਾਂ ਹੁਣ ਤੁਸੀਂ ਇੱਥੇ ਅ, ਕੋਈ ਪਹਿਲਾਂ ਉਹਨਾਂ ਨੂੰ ਚੇਤਾਵਨੀ ਦਿੱਤੀ ਹੈ ਵੀ ਤੁਸੀਂ ਚੱਕ ਲਓ ਜਾਂ?
ਸਾਰਿਆਂ ਨੂੰ ਕਿਹਾ ਅਸੀਂ ਵੀ ਤੁਸੀਂ ਮਾਨਯੋਗ ਹਾਈ ਕੋਰਟ ਦੀ ਕੰਟੈਂਪਟ ਆ, ਤੁਸੀਂ ਆਪਣੇ ਆਪ ਚੱਕ ਲਓ, ਪਰ ਕਈ ਵੈਂਡਰਾਂ ਵੱਲੋਂ ਇਸ ਗੱਲ ਦਾ ਵਿਰੋਧ ਕੀਤਾ ਜਾ ਰਿਹਾ। ਫਿਰ ਉੱਥੇ ਨਗਰ ਨਿਗਮ ਦੀ ਟੀਮ ਵੱਲੋਂ ਜਿਹੜਾ ਉਹ ਉੱਥੇ ਦਾ ਐਕਸ਼ਨ ਪਲਾਨ ਕੀਤਾ ਗਿਆ।